ਹਾਂਜੀ ਕਿਸਾਨ ਭਰਾਵੋ, ਆਪਾਂ ਗੱਲ ਕਰਦੇ ਆਂ ਨਹਿਰ ਦੇ ਪਾਣੀ ਦੀ, ਹਨਾ? ਤੇ ਬਾਈ ਨਹਿਰ ਦੇ ਪਾਣੀ ਦਾ ਇੰਨਾ ਫਰਕ ਆ, ਜਿਹੜੀ ਆਪਾਂ ਮੂੰਗੀ ਦੇ ਵਿੱਚ ਬੈਠੇ ਹਨਾ, ਇਹਨੂੰ ਬਈ ਰੌਣੀ ਵੀ ਨਹਿਰ ਦੇ ਪਾਣੀ ਨਾਲ ਹੋਈ, ਆਪਾਂ ਹੁਣ ਵੀ ਇਹਨੂੰ ਨਹਿਰ ਦਾ ਪਾਣੀ ਲਾਇਆ, ਤੇ ਜਿਹੜੀ ਇਹ ਆਪਣੀ ਮੂੰਗੀ ਅੱਜ ਸਹੀ ਬਈ ਤੇਈ ਦਿਨਾਂ ਦੀ ਮੂੰਗੀ ਆ, ਠੀਕ ਆ। ਤੇ ਤੁਸੀਂ ਯਾਰ ਮੂੰਗੀ ਦੀ ਗਰੋਥ ਚੈੱਕ ਕਰੋ, ਠੀਕ ਆ, ਤੇ ਨਾਲੇ ਬੂਟਾ ਚੈੱਕ ਕਰੋ ਤੁਸੀਂ ਯਾਰ। ਨਹਿਰ ਦੇ ਪਾਣੀ ਦਾ ਬਈ ਇੰਨਾ ਫਰਕ ਆਪਾਂ ਕਹਿ ਦਿੰਦੇ ਆ, ਇੱਕ ਦੇਸੀ ਘਿਓ ਤੇ ਇੱਕ ਦੂਜਾ ਡਾਲਡਾ ਘਿਓ ਦਾ ਫਰਕ ਹੁੰਦਾ ਬਾਈ। ਜਿਹੜਾ ਨਹਿਰ ਦਾ ਪਾਣੀ ਆ ਉਹ ਦੇਸੀ ਘਿਓ ਵਾਂਗੂ ਲੱਗਦਾ ਬਈ ਫਸਲ ਨੂੰ, ਫਸਲ ਕੋਈ ਵੀ ਆ, ਮੈਂ ਗੱਲ ਮੂੰਗੀ ਦੀ ਨਹੀਂ ਕਰਦਾ, ਭਾਵੇਂ ਕਣਕ ਆ, ਝੋਨਾ, ਬਈ ਨਹਿਰ ਦੇ ਪਾਣੀ ਦਾ ਬੜਾ ਫਰਕ ਹੁੰਦਾ ਯਾਰ, ਹਨਾ। ਤੇ ਆਹ ਦੇਖ ਲਓ ਬਈ, ਇਹ ਇੱਥੇ ਆਪਣੇ ਮੰਨ ਕੇ ਚਲੋ ਮੋਟਰ ਦਾ ਪਾਣੀ ਤਾਂ ਪਰ ਆਪਣੇ ਅਸੀਂ ਘੱਟ ਲਾਉਣੇ ਆ। ਨਹਿਰ ਦੇ ਪਾਣੀ ਨਾਲ ਰੌਣੀ ਕੀਤੀ, ਨਹਿਰ ਦੇ ਪਾਣੀ ਨਾਲ ਆਪਾਂ ਮੂੰਗੀ ਭਰੀ ਆ, ਸਾਰੇ ਨੂੰ ਨਹਿਰ ਦੇ ਪਾਣੀ ਲੱਗਦਾ ਬਾਹਨ ਨੂੰ ਬਈ, ਇੱਕ ਬਾਣ ਵੀ ਇਹ ਨਿਆਈ ਦਾ। ਤੇ ਬਈ ਨਹਿਰ ਦੇ ਪਾਣੀ ਦਾ ਤੁਸੀਂ ਫਰਕ ਦੇਖੋ ਕਿੰਨਾ ਯਾਰ, ਹਨਾ। ਮੂੰਗੀ ਦੀ ਗਰੋਥ ਦੇਖੋ, ਤੇ ਸਾਰਾ ਬਾਣ ਬਈ ਢੱਕ ਗਈ ਅੱਜ ਮੂੰਗੀ ਤੇਈ ਦਿਨਾਂ ਦੀ। ਇਹ ਆਪਾਂ ਇੱਕ ਤਰੀਕ ਨੂੰ ਬੀਜੀ ਸੀਗੀ, ਠੀਕ ਹੈ, ਤੇ ਤੁਹਾਡੇ ਸਾਹਮਣੇ ਰਿਜ਼ਲਟ ਆ ਬਈ। ਇੰਨਾ ਫਰਕ ਆ ਬਈ ਨਹਿਰ ਦੇ ਪਾਣੀ ਦਾ। ਦੱਸਿਓ ਬਈ ਨਹਿਰ ਦੇ ਪਾਣੀ ਦਾ ਕੀ ਫਰਕ ਹੁੰਦਾ।